ਸ਼ਸਤਰਾਂ ਨੂੰ ਪੀਰ ਮੰਨਦੇ ਹੋ?
ਸ਼ਸਤਰ ਪੀਰ ਹੈ ਹੀ ਨਹੀਂ ਜੀ, ਮੰਨਦੇ ਕਿੱਦਾਂ? ਪੀਰ ਤੇ ਸਾਡਾ ਅਕਾਲ ਪੁਰਖ ਵਾਹਿਗੁਰੂ ਆ, ਸ਼ਸਤਰ ਪੀਰ ਕਿੱਦਾਂ ਹੁੰਦਾ? ਸ਼ਸਤਰ ਤੇ ਜਿਹਦਾ ਹੁੰਦਾ ਉਹਦਾ ਹੁੰਦਾ, ਜਿਸ ਕੀ ਲਾਠੀ ਉਸ ਕੀ ਭੈਂਸ ਹੁੰਦੀ ਹੈ।
ਥੋੜ੍ਹੇ ਦਿਨ ਹੋਏ ਇੱਕ ਗਿਆਨੀ ਜੀ ਦਾ ਬਿਆਨ ਸੁਣਿਆ ਹੋਣਾ ਤੁਸਾਂ ਨੇ। ਇੱਕ ਪੱਤਰਕਾਰ ਉਹਦੀ ਇੰਟਰਵਿਊ ਲੈਣ ਡਿਆ, ਚੰਗਾ ਭਲਾ ਪ੍ਰਚਾਰਕ ਆ, ਬੜਾ ਨਾਂ ਬੰਦੇ ਦਾ। ਉਹ ਪੱਤਰਕਾਰ ਪੁੱਛਦਾ ਵੀ ਭਾਈ ਸਾਹਿਬ ਜੀ, ਸ਼ਸਤਰ ਸਾਡੇ ਪੀਰ ਆ? ਤੇ ਉਹ ਗਾੜੀਓਂ ਕਹਿੰਦਾ, ਲੈ ਸ਼ਸਤਰ ਸਾਡੇ ਕਾਹਦੇ ਪੀਰ ਹੋਏ? ਸ਼ਸਤਰ ਸਾਡੇ ਪੀਰ ਥੋੜ੍ਹਾ। ਚਲੋ ਆਪਾਂ ਉਹਦੀ ਵੀ ਛੱਡੋ, ਮੇਰੀ ਵੀ ਛੱਡੋ, ਨਾ ਤੁਸੀਂ ਮੇਰੀ ਮੰਨੋ ਨਾ ਉਹਦੀ ਮੰਨੋ, ਆਪਾਂ ਗੁਰੂ ਕਲਗੀਧਰ ਨੂੰ ਪੁੱਛ ਲਈਏ ਵੀ ਮਹਾਰਾਜ ਸ਼ਸਤਰ ਪੀਰ ਆ ਕਿ ਨਹੀਂ? ਤੇ ਗੁਰੂ ਕਲਗੀਧਰ ਮਹਾਰਾਜ ਲਿਖਦੇ, ਅਸ ਕਿਰਪਾਨ ਖੰਡੋ ਖੜਗ, ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿਥੀ ਯਹੀ ਹਮਾਰੇ ਪੀਰ। ਕਈ ਇਹਦੇ ਤੇ ਵੀ ਸ਼ੰਕਾ ਕਰਨਗੇ, ਚਲੋ ਛੱਡੋ। ਪੰਜਾਂ ਤਖਤਾਂ ਦੀ ਯਾਤਰਾ ਤੁਹਾਡੇ ਵਿੱਚੋਂ ਕਈਆਂ ਗੁਰਮੁਖ ਪਿਆਰਿਆਂ ਕੀਤੀ ਹੋਵੇਗੀ, ਪੰਜਾਂ ਤਖਤਾਂ ਦੀ ਯਾਤਰਾ। ਜਦੋਂ ਕਿਤੇ ਫੇਰ ਮੌਕਾ ਮਿਲੇ ਨਾ, ਬੜਾ ਧਿਆਨ ਨਾਲ ਵੇਖਿਓ, ਅਕਾਲ ਤਖਤ ਸਾਹਿਬ ਜਾਇਓ। ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੀਵੀਂ ਜਗ੍ਹਾ ਤੇ ਹੈ ਤੇ ਸ਼ਸਤਰ ਉੱਚੀ ਜਗ੍ਹਾ ਤੇ ਨੇ। ਉਹਨਾਂ ਦਾ ਸਿਰ ਨਹੀਂ ਭੋਇਆਂ ਜਿਹੜੇ ਉੱਥੇ ਬੈਠੇ ਨੇ। ਵੀ ਜਿਨ੍ਹਾਂ ਨੇ ਸ਼ਸਤਰ ਉੱਚੀ ਜਗ੍ਹਾ ਤੇ ਟਿਕਾਏ ਆ, ਉਹਨਾਂ ਦਾ ਦਿਮਾਗ ਨਹੀਂ ਹਿੱਲਿਆ। ਉਹਦੇ ਵਿੱਚ ਕੋਈ ਨਾ ਕੋਈ ਲੌਜਿਕ ਹੈ, ਸਾਡਾ ਇਤਿਹਾਸ ਹੈ। ਚਲੋ ਇਹ ਵੀ ਛੱਡ ਦਿੰਦੇ ਆਪਾਂ। ਹੁਣ ਸਮਾਪਤੀ ਹੋਣੀ ਆ ਦੀਵਾਨ ਦੀ। ਅਰਦਾਸੀਏ ਸਿੰਘ ਨੇ ਕਰਨੀ ਅਰਦਾਸ ਤੇ ਉਹਨੇ ਪਤਾ ਕੀ ਕਹਿਣਾ? ਪ੍ਰਿਥਮ ਭਗੌਤੀ, ਤੇ ਭਗੌਤੀ ਸ਼ੇਰਾਂ ਵਾਲੀ ਨੂੰ ਨਹੀਂ ਆਖਿਆ, ਭਗੌਤੀ ਉਹ ਪਹਾੜਾਂ ਵਾਲੀ ਨੂੰ ਨਹੀਂ ਆਖਿਆ, ਭਗੌਤੀ ਕਿਹਾ ਗੁਰੂ ਕਲਗੀਧਰ ਮਹਾਰਾਜ ਨੇ ਸ੍ਰੀ ਸਾਹਿਬ ਨੂੰ। ਪ੍ਰਿਥਮ ਭਗੌਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਪਹਿਲੋਂ ਭਗੌਤੀ ਦੀ ਆਰਾਧਨਾ ਕੀਤੀ। ਪਰ ਅੱਜ ਦੇ ਗਿਆਨਾ ਸਿੰਘ ਹੋਣੀਂ ਜ਼ਿਆਦੇ ਸਿਆਣੇ ਹੋ ਗਏ ਇਹਨਾਂ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਤੋਂ। ਅਸੀਂ ਕਿਸੇ ਦੇ ਮਾਰਿਆਂ ਥੋੜ੍ਹਾ ਮਰਦੇ, ਨਾ ਅਬਦਾਲੀ ਦੇ ਮਾਰਿਆਂ ਮਰੇ, ਨਾ ਨਾਦਰ ਦੇ ਮਾਰਿਆਂ ਮਰੇ, ਨਾ ਮੀਰ ਮੰਨੂ ਦੇ ਮਾਰਿਆਂ ਮਰੇ, ਨਾ ਔਰੰਗਜ਼ੇਬ ਦੇ ਮਾਰਿਆਂ ਮਰੇ। ਜੇ ਸਾਡਾ ਲਾਣਾ ਨਾ ਸਾਨੂੰ ਮਾਰੇ, ਅਸੀਂ ਕਦੇ ਵੀ ਨਹੀਂ ਮਰਦੇ।